ਸਾਰੇ ਹੀ ਸਾਥੀਆਂ ਦਾ ਮੇਰੇ YouTube channel ਤੇ ਸਵਾਗਤ ਹੈ। ਦੋਸਤੋ, 1 ਜੁਲਾਈ ਤੋਂ ਬਦਲੇਗਾ ਸਿਮ ਕਾਰਡ ਦਾ ਨਿਯਮ। Airtel, Jio, Idea ਅਤੇ ਹੋਰ ਮੋਬਾਈਲ ਸਿਮ ਦੇ ਯੂਜ਼ਰ ਹੋ ਜਾਓ ਸਾਵਧਾਨ ਤੇ ਜ਼ਰੂਰੀ ਸੂਚਨਾ ਹੈ। ਤਾਂ ਦੋਸਤੋ, ਪੂਰੀ ਜਾਣਕਾਰੀ ਦੇਣ ਤੋਂ ਪਹਿਲਾਂ ਜਿਹੜੇ ਵੀ ਦੋਸਤ ਮੇਰੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ, ਸਰਕਾਰੀ ਨੌਕਰੀ, ਪ੍ਰਾਈਵੇਟ ਨੌਕਰੀ, ਕੰਪੀਟੀਸ਼ਨ ਐਗਜ਼ਾਮ, ਰਿਜ਼ਲਟ, ਐਡਮਿਸ਼ਨ ਅਤੇ ਇਸ ਤੋਂ ਇਲਾਵਾ ਹੋਰ ਚੰਗੀ ਚੰਗੀ ਜਾਣਕਾਰੀ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜੇ ਕੋਈ ਵੀ ਪਰਸਨ ਸਿਮ ਯੂਜ਼ ਕਰਦਾ ਹੈ ਤਾਂ ਉਸ ਤੱਕ ਇਹ ਜਾਣਕਾਰੀ ਸਭ ਤੋਂ ਪਹਿਲਾਂ ਪਹੁੰਚ ਜਾਵੇ। ਤਾਂ ਆਓ ਲੈ ਕੇ ਚੱਲਦਾ ਹਾਂ ਤੁਹਾਨੂੰ ਜਾਣਕਾਰੀ ਵੱਲ। ਦੋਸਤੋ, 1 ਜੁਲਾਈ ਤੋਂ ਬਦਲੇਗਾ ਸਿਮ ਕਾਰਡ ਦਾ ਨਿਯਮ। ਹੁਣ ਨਹੀਂ ਕਰ ਪਾਉਣਗੇ ਇਹ ਕੰਮ Airtel, Jio, Vodafone, Idea ਦੇ ਯੂਜ਼ਰ, ਧਿਆਨ ਦੇਣ। ਮੋਬਾਈਲ ਨੰਬਰ ਪੋਰਟੇਬਿਲਟੀ ਨੂੰ ਲੈ ਕੇ ਨਿਯਮ ਦੇ ਵਿੱਚ ਬਦਲਾਅ ਕੀਤਾ ਗਿਆ ਹੈ। ਹੁਣ ਤੁਸੀਂ ਸਿਮ ਚੋਰੀ ਜਾਂ ਫਿਰ ਡੈਮੇਜ ਹੋਣ ਦੇ 7 ਦਿਨ ਦੇ ਅੰਦਰ ਅੰਦਰ ਸਿਮ ਨਹੀਂ ਲੈ ਪਾਓਗੇ। 7 ਦਿਨਾਂ ਤੋਂ ਬਾਅਦ ਹੀ ਤੁਹਾਨੂੰ ਸਿਮ ਲੈਣੀ ਪਵੇਗੀ। ਪਹਿਲਾਂ ਇੱਦਾਂ ਨਹੀਂ ਸੀ, ਕਿਉਂਕਿ ਪਹਿਲਾਂ ਤੁਰੰਤ ਹੀ ਸਿਮ ਕਾਰਡ ਤੁਹਾਨੂੰ ਨਵਾਂ ਨੰਬਰ ਦੇ ਦਿੱਤਾ ਜਾਂਦਾ ਸੀ, ਜੋ ਤੁਹਾਡਾ ਨੰਬਰ ਪਹਿਲਾਂ ਚੱਲਦਾ ਸੀ, ਜੇ ਉਹ ਚੋਰੀ ਜਾਂ ਡੈਮੇਜ ਹੋ ਜਾਂਦਾ ਸੀ। ਲੇਕਿਨ ਹੁਣ 1 ਜੁਲਾਈ ਤੋਂ ਇਹ ਰੂਲ ਬਦਲਿਆ ਹੈ। trai ਦੇ ਵੱਲੋਂ ਸੁਰੱਖਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਨਿਯਮਾਂ ਦੇ ਵਿੱਚ ਬਦਲਾਅ ਕੀਤਾ ਗਿਆ ਹੈ। ਹੁਣ ਇਸ ਵਾਰ ਸਿਮ ਨਾਲ ਸੰਬੰਧਿਤ ਜੋ ਰੂਲ ਨੇ ਉਹ ਬਦਲੇ ਗਏ ਨੇ। ਮੋਬਾਈਲ ਨੰਬਰ ਪੋਰਟੇਬਿਲਟੀ ਜਾਣੀ MNP ਦਾ ਨਿਯਮ ਵਿੱਚ ਵੀ ਬਦਲਾਅ ਕਰਨ ਦਾ ਫੈਸਲਾ ਕੀਤਾ ਗਿਆ ਹੈ। ਇਸ ਤੋਂ ਇਲਾਵਾ ਸਿਮ ਸਵੈਪ ਫਰਾਡ ਤੋਂ ਬਚਾਉਣ ਵਾਸਤੇ trai ਦੇ ਵੱਲੋਂ ਨਵੇਂ ਨਿਯਮ ਲਾਗੂ ਕੀਤੇ ਗਏ ਨੇ। ਕੀ ਹੈ ਨਵਾਂ ਨਿਯਮ? ਸਿਮ ਕਾਰਡ ਚੋਰੀ ਜਾਂ ਡੈਮੇਜ ਹੋਣ ਦੀ ਸਥਿਤੀ ਦੇ ਵਿੱਚ ਤੁਹਾਨੂੰ ਥੋੜ੍ਹਾ ਇੰਤਜ਼ਾਰ ਕਰਨਾ ਪਵੇਗਾ। ਪਹਿਲਾਂ ਸਿਮ ਕਾਰਡ ਚੋਰੀ ਜਾਂ ਡੈਮੇਜ ਹੋਣ ਦੇ ਤੁਰੰਤ ਬਾਅਦ ਤੁਸੀਂ ਸਟੋਰ 'ਤੇ ਜਾ ਕੇ ਨਵਾਂ ਸਿਮ ਲੈ ਲੈਂਦੇ ਸੀ, ਪਰ ਇਸ ਦਾ ਲੌਕਿੰਗ ਪੀਰੀਅਡ ਵਧਾ ਦਿੱਤਾ ਗਿਆ ਹੈ। ਹੁਣ ਯੂਜ਼ਰ ਨੂੰ 7 ਦਿਨ ਦਾ ਇੰਤਜ਼ਾਰ ਕਰਨਾ ਪਵੇਗਾ। ਇਸ ਤੋਂ ਬਾਅਦ ਹੀ ਯੂਜ਼ਰ ਨੂੰ ਨਵਾਂ ਸਿਮ ਕਾਰਡ ਮਿਲੇਗਾ, ਜਾਣੀ ਅਗਲੇ 7 ਦਿਨ ਤੋਂ ਬਾਅਦ ਹੀ ਤੁਹਾਨੂੰ ਸਿਮ ਕਾਰਡ ਮਿਲੇਗਾ, ਜੋ MNP ਨਿਯਮ ਦੇ ਬਦਲਾਅ ਦੇ ਬਾਅਦ ਲਾਗੂ ਕੀਤਾ ਗਿਆ ਹੈ। ਕਿਉਂ ਲਿਆ ਗਿਆ ਹੈ ਫੈਸਲਾ? ਦਰਅਸਲ trai ਦੀ ਵੱਲੋਂ ਇਹ ਫੈਸਲਾ ਲਿਆ ਗਿਆ ਹੈ ਕਿਉਂਕਿ ਫਰਾਡ ਅਤੇ ਧੋਖਾਧੜੀ ਰੋਕਣ ਦੇ ਲਿਹਾਜ਼ ਦੇ ਨਾਲ ਇਹ ਫੈਸਲਾ ਲਿਆ ਗਿਆ ਹੈ। ਕਈ ਮਾਮਲਿਆਂ ਵਿੱਚ ਸਾਹਮਣੇ ਆਇਆ ਸੀ ਕਿ ਇੱਕ ਵਾਰ ਸਿਮ ਕਾਰਡ ਚੋਰੀ ਹੋਣ ਦੇ ਮਾਮਲੇ ਵਿੱਚ ਕਿਸੇ ਦੂਸਰੇ ਸਿਮ ਕਾਰਡ ਨੂੰ ਐਕਟਿਵ ਕਰਵਾ ਲਿਆ ਜਾਂਦਾ ਸੀ, ਉਸ ਤੋਂ ਬਾਅਦ ਇਸ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਸੀ। ਹੁਣ ਆਨਲਾਈਨ ਸਕੈਮ ਵਰਗੀਆਂ ਘਟਨਾਵਾਂ ਨੂੰ ਰੋਕਣ ਦੇ ਉਦੇਸ਼ ਨਾਲ ਇਹ ਫੈਸਲਾ ਲਿਆ ਗਿਆ ਹੈ। ਇਸ ਤੋਂ ਬਾਅਦ trai ਦੀ ਜੋ ਮਾਰਚ ਦਾ ਨੋਟੀਫਿਕੇਸ਼ਨ ਹੈ ਜਾਰੀ ਕਰ ਦਿੱਤਾ ਗਿਆ ਸੀ। ਤਾਂ ਦੋਸਤੋ, ਸਿਮ ਸਵੈਪਿੰਗ ਬਾਰੇ ਵੀ ਦੱਸਦੇ ਹਾਂ। ਸਿਮ ਸਵੈਪਿੰਗ ਦਾ ਸਿੱਧਾ ਮਤਲਬ ਹੈ ਇੱਕ ਹੀ ਨੰਬਰ ਕਿਸੇ ਦੂਸਰੇ ਸਿਮ ਤੇ ਐਕਟਿਵ ਕਰ ਲੈਣਾ। ਹੁਣ ਇੱਦਾਂ ਦੀਆਂ ਘਟਨਾਵਾਂ ਬਹੁਤ ਤੇਜ਼ੀ ਨਾਲ ਵੱਧ ਰਹੀਆਂ ਸਨ, ਜਿਸ ਕਰਕੇ ਸਿਮ ਕਾਰਡ ਦਾ ਸੇਮ ਨੰਬਰ ਹਾਸਲ ਕੀਤਾ ਜਾ ਸਕਦਾ ਸੀ। ਅਜਿਹੀਆਂ ਘਟਨਾਵਾਂ ਨੂੰ ਰੋਕਣ ਲਈ ਸਿਮ ਸਵੈਪਿੰਗ ਦੀ ਜੋ ਸਮੇਂ ਸੀਮਾ ਹੈ ਉਹ ਵਧਾਈ ਗਈ ਹੈ ਅਤੇ ਇਸ ਦਾ ਫੈਸਲਾ ਲਿਆ ਗਿਆ ਹੈ। ਤਾਂ ਦੋਸਤੋ, ਤੁਸੀਂ ਵੀ ਧਿਆਨ ਰੱਖਣਾ ਕਿ ਜਦੋਂ ਵੀ ਤੁਹਾਡੀ ਸਿਮ ਡੈਮੇਜ ਜਾਂ ਚੋਰੀ ਹੋ ਜਾਂਦੀ ਹੈ ਤਾਂ ਉਸ ਤੋਂ 7 ਦਿਨ ਬਾਅਦ ਹੀ ਤੁਹਾਨੂੰ ਤੁਹਾਡਾ ਨੰਬਰ ਮਿਲੇਗਾ। ਇਸ ਲਈ ਇਸ ਬਦਲਾਅ ਬਾਰੇ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦੇਣਾ। ਇੰਨੀ ਜਾਣਕਾਰੀ ਦੇ ਨਾਲ ਮੈਂ ਤੁਹਾਡੇ ਤੋਂ ਵਿਦਾ ਲੈਂਦਾ ਹਾਂ। ਅਗਲੀ ਵੀਡੀਓ ਨਾਲ ਜਲਦੀ ਹੀ ਮਿਲਾਂਗੇ। Thank you, thank you for watching my channel. Thanks once again to all my viewers.